ਸ਼ਾਇਰ ਫਿਲਮ ਦੇ ਵਿੱਚ ਬਹੁਤ ਹੀ ਅਹਿਮ ਕਿਰਦਾਰ ਜਿਨ੍ਹਾਂ ਦਾ ਹੈਗਾ, ਉਹਨਾਂ ਦੇ ਨਾਲ ਤੁਹਾਨੂੰ ਅੱਜ ਰੂਬਰੂ ਅਸੀਂ ਕਰਾਉਣਾ ਹੈ। ਸਰ, ਪਹਿਲਾਂ ਤਾਂ ਬਹੁਤ ਸਪੈਸ਼ਲ ਫੀਲ ਕਰ ਰਹੇ ਹਾਂ ਅਸੀਂ ਬਲੈਸਡ ਹਾਂ ਕਿ ਤੁਸੀਂ ਸ਼ਾਇਰ ਮੂਵੀ ਦਾ ਹਿੱਸਾ ਹੋ।
ਉਦੇ ਪ੍ਰਤਾਪ ਜੀ, ਜਗਦੀਪ ਵੜਿੰਗ, ਮੈਮ ਨੀਰੂ ਬਾਜਵਾ ਪ੍ਰੋਡਿਊਸਰ ਤੇ ਆਪਣੇ ਸਰਤਾਜ ਹੋਰੀ ਜਿਹੜੇ ਬੇਸਿਕਲੀ ਆਪ ਐਡੇ ਵੱਡੇ ਆਰਟਿਸਟ, ਐਡੇ ਵੱਡੇ ਫਨਕਾਰ ਹੈ ਤੇ ਉਹਨਾਂ ਦੀ ਜ਼ਿੰਦਗੀ ਤੇ ਫਿਲਮ ਹੈ। ਮੇਰਾ ਤਾਂ ਬਹੁਤ ਛੋਟਾ ਜਿਹਾ ਕਰੈਕਟਰ ਹੈ। ਮੈਨੂੰ ਜਗਦੀਪ ਭਾ ਦਾ ਫੋਨ ਆਇਆ ਸੀ ਕਿ ਭਾਜੀ ਇੱਦਾਂ ਦਾ ਛੋਟਾ ਜਿਹਾ ਰੋਲ ਹੈ। ਮੈਂ ਕਿਹਾ ਯਾਰ ਮੇਰੇ ਕਰਕੇ ਤੁਹਾਡਾ ਸੀਨ ਨਾ ਖਰਾਬ ਹੋ ਜਾਵੇ, ਤੁਹਾਡੀ ਵੱਡੀ ਫਿਲਮ ਹੈ, ਮੈਂ ਤਾਂ ਐਕਟਰ ਤਾਂ ਹੈ ਨਹੀਂ ਨਾ ਕਦੇ, ਤੇ ਥੋੜ੍ਹੀ ਝਿਜਕ ਵੀ ਹੈ, ਜਿਹੜਾ ਕੰਮ ਤੁਸੀਂ ਨਹੀਂ ਕੀਤਾ ਨਾ, ਚਲੋ ਆਪਾਂ ਸਟੇਜ 'ਤੇ ਜ਼ਰੂਰ ਪਰਫੋਰਮ ਕਰਨੇ, ਗਾਣੇ ਗਾ ਲੈਂਦੇ ਆਪਣੇ ਗਾਣੇ, ਉਹ ਸਾਡਾ ਇੱਕ ਹੁਣ ਮਾਈਂਡ ਸੈੱਟ ਬਣਿਆ ਹੁੰਦਾ ਨਾ। ਕਹਿੰਦੇ ਨਹੀਂ ਭਾਜੀ ਛੋਟਾ ਜਿਹਾ ਸੀਨ ਹੈ, ਉਹ ਆਪ ਹੀ ਕਰਵਾ ਲੈਣਾ। ਮੈਂ ਚਲੋ ਠੀਕ ਹੈ। ਸੈੱਟ 'ਤੇ ਜਾ ਕੇ ਦੇਖਿਆ ਇੰਨਾ ਸੋਹਣਾ ਮਾਹੌਲ, ਇੰਨੇ ਪਿਆਰੇ ਬੰਦੇ, ਮੈਂ ਮਿਲਿਆ ਵੀ ਜ਼ਿੰਦਗੀ 'ਚ ਪਹਿਲੀ ਵਾਰ ਇਹਨੂੰ। ਨਹੀਂ, ਐਕਚੁਅਲੀ ਉਹ ਤਾਂ ਇੱਕ ਸਰਤਾਜ ਹੋਣਾ ਦਾ ਜਿਹੜਾ ਸ਼ਾਇਰ ਦਾ ਕਿਰਦਾਰ ਹੈ, ਉਹ ਇੱਕ ਕਵੀ ਹੈ, ਮਤਲਬ ਉਹਨਾਂ ਦੀ ਜ਼ਿੰਦਗੀ 'ਤੇ ਸਾਰੀ ਸਾਰੀ ਫਿਲਮ ਉਹਨਾਂ ਦੀ ਆ। ਮੇਰਾ ਤਾਂ ਬਸ ਉੱਦਾਂ ਹੀ ਇੱਕ ਥੋੜ੍ਹਾ ਜਿਹਾ ਇੱਕ ਸਿੰਪਲ ਬੰਦਾ, ਜੱਟ ਜ਼ਿਮੀਂਦਾਰ ਬੰਦਾ, ਕੋਈ ਜ਼ਮੀਨ ਜ਼ਮੂਨ ਉਹਦੀ ਹੈਗੀ ਆ, ਉਹ ਬਸ ਹਵੇਲੀ 'ਚ ਬੈਠਾ ਰੌਣਕਾਂ ਲਾਉਂਦਾ ਮਹਿਫਲ, ਬਸ ਇੰਨਾ ਕੁ ਛੋਟਾ ਜਿਹਾ ਕਰੇ, ਉੱਥੇ ਸੱਜਣ ਮਿੱਤਰ ਬੈਠੇ ਆ, ਉਹ ਖਾਂਦੇ ਪੀਂਦੇ ਆ।
ਤੁਸੀਂ ਕਿਸ ਤਰ੍ਹਾਂ ਦਾ ਫੀਲ ਕਰ ਰਹੇ ਹੋ? ਕਿਉਂਕਿ ਗਾਣੇ ਗਾਉਣੇ ਤੁਹਾਨੂੰ ਮੈਨੂੰ ਲੱਗਦਾ ਕਿ ਹਨਾ ਉਹਦੀ ਆਪਾਂ ਨੂੰ ਜ਼ਰੂਰਤ ਨਹੀਂ ਕੁਝ ਬੋਲਣ ਦੀ, ਔਰ ਕ੍ਰੀਏਟੀਵਿਟੀ ਬਾਰੇ ਤੁਸੀਂ ਜਾਣਦੇ ਹੋ, ਤੁਸੀਂ ਬਹੁਤ ਕ੍ਰੀਏਟਿਵ ਹੋ, ਐਵਰਗਰੀਨ ਪਰਸਨੈਲਿਟੀ ਹੋ, ਲੇਕਿਨ Acting ਬਾਰੇ ਤੁਹਾਡਾ ਕੀ ਕਹਿਣਾ, ਕਿੰਨੀ ਕੁ ਔਖੀ ਹੈ? ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਤੇ ਫਿਲਮ ਸ਼ਾਇਰ ਜਲਦ ਸਿਨੇਮਾ ਘਰਾਂ ਦੇ ਵਿੱਚ ਆਉਣ ਵਾਲੀ ਹੈ। ਸ਼ਾਇਰ ਫਿਲਮ ਦੇ ਵਿੱਚ ਬਹੁਤ ਹੀ ਅਹਿਮ ਕਿਰਦਾਰ ਜਿਨ੍ਹਾਂ ਦਾ ਹੈਗਾ, ਉਹਨਾਂ ਦੇ ਨਾਲ ਤੁਹਾਨੂੰ ਅੱਜ ਰੂਬਰੂ ਅਸੀਂ ਕਰਾਉਣਾ ਹੈ। ਰਿਐਲਿਟੀ ਦੇ ਵਿੱਚ ਵੀ ਅਸੀਂ ਸਾਰੇ ਉਹਨਾਂ ਨੂੰ ਬਹੁਤ ਪਿਆਰ ਕਰਦੇ ਹਾਂ। ਐਵਰਗਰੀਨ ਪਰਸਨੈਲਿਟੀ ਦੇਬੀ ਸਰ ਮੇਰੇ ਨਾਲ ਹੈਗੇ ਨੇ। ਸਰ, ਬਹੁਤ ਬਹੁਤ ਸਵਾਗਤ।
ਮੈਮ thank you, ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਪਿਆਰ।
ਸਰ, ਪਹਿਲਾਂ ਤਾਂ ਬਹੁਤ ਸਪੈਸ਼ਲ ਫੀਲ ਕਰ ਰਹੇ ਹਾਂ ਅਸੀਂ ਬਲੈਸਡ ਹਾਂ ਕਿ ਤੁਸੀਂ ਸ਼ਾਇਰ ਮੂਵੀ ਦਾ ਹਿੱਸਾ ਹੋ। ਬਹੁਤ ਮੈਨੂੰ ਲੱਗਦਾ ਕਿ ਉਡੀਕ ਸੀ ਸਾਰਿਆਂ ਨੂੰ ਹੀ ਕਿ ਦੇਬੀ ਸਰ ਸਾਨੂੰ ਸ਼ਾਇਰੀ ਦੇ ਅੰਦਾਜ਼ ਦੇ ਵਿੱਚ ਕਿਸੇ ਹੋਰ ਅਲੱਗ ਰੂਪ 'ਚ ਨਜ਼ਰ ਆਉਣ ਵੱਡੇ ਪਰਦੇ ਤੇ, ਔਰ ਉਸ ਮੈਨੂੰ ਲੱਗਦਾ ਕਿ ਸਿਰਫ ਤੁਹਾਡਾ ਨਹੀਂ, ਸਾਡਾ ਸਾਰਿਆਂ ਦਾ ਸੁਪਨਾ ਪੂਰਾ ਹੋਇਆ। ਇਹਦੇ ਬਾਰੇ ਜ਼ਰੂਰ ਸਾਨੂੰ ਦੱਸੋ।
ਨਹੀਂ ਬਿਲਕੁਲ, ਇਹ ਮੁਬਾਰਕ ਦੀ ਹੱਕਦਾਰ ਹੈ ਟੀਮ ਸਾਰੀ, ਉਦੇ ਪ੍ਰਤਾਪ ਜੀ, ਜਗਦੀਪ ਵੜਿੰਗ, ਮੈਮ ਨੀਰੂ ਬਾਜਵਾ ਪ੍ਰੋਡਿਊਸਰ ਤੇ ਆਪਣੇ ਸਰਤਾਜ ਹੋਰੀ ਜਿਹੜੇ ਬੇਸਿਕਲੀ ਆਪ ਐਡੇ ਵੱਡੇ ਆਰਟਿਸਟ, ਐਡੇ ਵੱਡੇ ਫਨਕਾਰ ਹੈ ਤੇ ਉਹਨਾਂ ਦੀ ਜ਼ਿੰਦਗੀ ਤੇ ਫਿਲਮ ਹੈ। ਮੇਰਾ ਤਾਂ ਬਹੁਤ ਛੋਟਾ ਜਿਹਾ ਕਰੈਕਟਰ ਹੈ। ਮੈਨੂੰ ਜਗਦੀਪ ਭਾ ਦਾ ਫੋਨ ਆਇਆ ਸੀ ਕਿ ਭਾਜੀ ਇੱਦਾਂ ਦਾ ਛੋਟਾ ਜਿਹਾ ਰੋਲ ਹੈ। ਮੈਂ ਕਿਹਾ ਯਾਰ ਮੇਰੇ ਕਰਕੇ ਤੁਹਾਡਾ ਸੀਨ ਨਾ ਖਰਾਬ ਹੋ ਜਾਵੇ, ਤੁਹਾਡੀ ਵੱਡੀ ਫਿਲਮ ਹੈ, ਮੈਂ ਤਾਂ ਐਕਟਰ ਤਾਂ ਹੈ ਨਹੀਂ ਨਾ ਕਦੇ, ਤੇ ਥੋੜ੍ਹੀ ਝਿਜਕ ਵੀ ਹੈ, ਜਿਹੜਾ ਕੰਮ ਤੁਸੀਂ ਨਹੀਂ ਕੀਤਾ ਨਾ, ਚਲੋ ਆਪਾਂ ਸਟੇਜ 'ਤੇ ਜ਼ਰੂਰ ਪਰਫੋਰਮ ਕਰਨੇ, ਗਾਣੇ ਗਾ ਲੈਂਦੇ ਆਪਣੇ ਗਾਣੇ, ਉਹ ਸਾਡਾ ਇੱਕ ਹੁਣ ਮਾਈਂਡ ਸੈੱਟ ਬਣਿਆ ਹੁੰਦਾ ਨਾ। ਕਹਿੰਦੇ ਨਹੀਂ ਭਾਜੀ ਛੋਟਾ ਜਿਹਾ ਸੀਨ ਹੈ, ਉਹ ਆਪ ਹੀ ਕਰਵਾ ਲੈਣਾ। ਮੈਂ ਚਲੋ ਠੀਕ ਹੈ। ਸੈੱਟ 'ਤੇ ਜਾ ਕੇ ਦੇਖਿਆ ਇੰਨਾ ਸੋਹਣਾ ਮਾਹੌਲ, ਇੰਨੇ ਪਿਆਰੇ ਬੰਦੇ, ਮੈਂ ਮਿਲਿਆ ਵੀ ਜ਼ਿੰਦਗੀ 'ਚ ਪਹਿਲੀ ਵਾਰ ਇਹਨੂੰ, ਕ੍ਰੀਏਟਿਵ ਬੰਦੇ ਹੈ ਨਾ, ਡਾਊਨ ਟੂ ਅਰਥ ਬੰਦੇ, ਐਸਾ ਮਾਹੌਲ, ਬੜਾ ਮਜ਼ਾ ਆਇਆ। ਸਾਰਾ ਦਿਨ ਸ਼ੂਟ 'ਤੇ ਰਹੇ ਸੀ ਲੇਟ ਨਾਈਟ ਤੱਕ, ਤੇ ਪਰ ਪ੍ਰੋਜੈਕਟ ਨਹੀਂ ਬਹੁਤ ਅੱਛਾ ਬਣਾਇਆ। ਬਾਕੀ ਇਸ ਤਰ੍ਹਾਂ ਕਿਸਮਤ ਆਪਾਂ ਨਹੀਂ ਪੜ੍ਹ ਸਕਦੇ ਕਿਸੇ ਇਨਸਾਨ ਦੀ, ਜੇ ਜੋ ਹਰ ਇੱਕ ਪ੍ਰੋਜੈਕਟ ਅੱਜ ਦੇ ਸਮੇਂ 'ਚ ਮਹਿੰਗੇ ਬਣਦੇ, ਬੜਾ ਪੈਸਾ ਇਨਵੋਲਵ ਹੁੰਦਾ ਲੱਗਦਾ, ਪਰ ਉਹ ਜਿੰਨਾ ਕੁ ਮੈਂ ਦੇਖੀ ਹੈ ਡਬਿੰਗ ਤੇ ਸੀਨ ਜਾ ਕੇ ਦੇਖਿਆ, ਫਿਲਮ ਬਹੁਤ ਸੋਹਣੀ ਬਣੀ ਆ, ਬਹੁਤ ਮਿਹਨਤ ਕੀਤੀ ਬੰਦੇ ਨੇ ਤੇ ਉਮੀਦ ਹੈ ਕਿ ਪੂਰੀ ਇਹ ਆਡੀਅੰਸ ਨੂੰ ਪਸੰਦ ਆਏਗੀ। ਰੂਹ ਲਾਤੀ ਨੇ ਬੰਦਿਆਂ ਨੇ ਆਪਣੇ ਪ੍ਰੋਜੈਕਟ।
ਸੋ ਸਰ, ਸ਼ਾਇਰੀ ਦੇ ਅੰਦਾਜ਼ 'ਚ ਨਜ਼ਰ ਆਉਂਗੇ? ਕਿਉਂਕਿ ਟ੍ਰੇਲਰ ਦੇ ਵਿੱਚ ਹਲਕੀਆਂ ਜਿਹੀਆਂ ਝਲਕਾਂ ਆਈਆਂ ਨੇ ਤੁਹਾਡੀਆਂ। ਸੋ ਬੇਸਿਕਲੀ ਸ਼ਾਇਰ ਦਾ ਕਿਰਦਾਰ ਹੋਏਗਾ ਜਾਂ ਕੁਝ ਅਲੱਗ ਹੀ ਸਾਨੂੰ ਦੇਬੀ ਸਰ ਦੇ ਵਿੱਚ ਨਜ਼ਰ ਆਏਗਾ?
ਨਹੀਂ, ਐਕਚੁਅਲੀ ਉਹ ਤਾਂ ਇੱਕ ਸਰਤਾਜ ਉਹਨਾਂ ਦਾ ਜਿਹੜਾ ਸ਼ਾਇਰ ਦਾ ਕਿਰਦਾਰ ਹੈ, ਉਹ ਇੱਕ ਕਵੀ ਹੈ, ਮਤਲਬ ਉਹਨਾਂ ਦੀ ਜ਼ਿੰਦਗੀ ਤੇ ਸਾਰੀ ਸਾਰੀ ਫਿਲਮ ਉਹਨਾਂ ਦੀ ਆ। ਮੇਰਾ ਤਾਂ ਬਸ ਉੱਦਾਂ ਹੀ ਇੱਕ ਥੋੜ੍ਹਾ ਜਿਹਾ ਇੱਕ ਸਿੰਪਲ ਬੰਦਾ, ਜੱਟ ਜ਼ਿਮੀਂਦਾਰ ਬੰਦਾ, ਕੋਈ ਜ਼ਮੀਨ ਜ਼ਮੂਨ ਉਹਦੀ ਹੈਗੀ ਆ, ਉਹ ਬਸ ਹਵੇਲੀ 'ਚ ਬੈਠਾ ਰੌਣਕਾਂ ਲਾਉਂਦਾ ਮਹਿਫਲ, ਬਸ ਇੰਨਾ ਕੁ ਛੋਟਾ ਜਿਹਾ ਕਰੇ, ਉੱਥੇ ਸੱਜਣ ਮਿੱਤਰ ਬੈਠੇ ਆ, ਉਹ ਖਾਂਦੇ ਪੀਂਦੇ ਆ, ਬਸ ਅਲੱਗ ਜਿਹਾ ਮੇਰਾ ਥੋੜ੍ਹਾ।
ਤੁਸੀਂ ਕਿਸ ਤਰ੍ਹਾਂ ਦਾ ਫੀਲ ਕਰ ਰਹੇ ਹੋ? ਕਿਉਂਕਿ ਗਾਣੇ ਗਾਉਣੇ ਤੁਹਾਨੂੰ ਮੈਨੂੰ ਲੱਗਦਾ ਕਿ ਹਨਾ ਉਹਦੀ ਆਪਾਂ ਨੂੰ ਜ਼ਰੂਰਤ ਨਹੀਂ ਕੁਝ ਬੋਲਣ ਦੀ, ਔਰ ਕ੍ਰੀਏਟੀਵਿਟੀ ਬਾਰੇ ਤੁਸੀਂ ਜਾਣਦੇ ਹੋ, ਤੁਸੀਂ ਬਹੁਤ ਕ੍ਰੀਏਟਿਵ ਹੋ, ਐਵਰਗਰੀਨ ਪਰਸਨੈਲਿਟੀ ਹੋ, ਲੇਕਿਨ Acting ਬਾਰੇ ਤੁਹਾਡਾ ਕੀ ਕਹਿਣਾ, ਕਿੰਨੀ ਕੁ ਔਖੀ ਹੈ?
ਇਹ ਤਾਂ ਬਹੁਤ ਔਖੀ ਹੈ ਜੀ। ਮੈਂ ਤਾਂ ਅੱਜ ਵੀ ਮੈਨੂੰ ਸੰਗ ਲੱਗਦੀ ਸੀ, ਮੈਂ ਕਿਹਾ ਯਾਰ ਛੱਡ ਪਰੇ, ਫਿਲਮ ਤਾਂ ਤੁਹਾਡੀ ਹੈ, ਮੈਂ ਕੀ ਕਰਨਾ ਆ ਕੇ ਤੁਹਾਡਾ। ਕਹਿੰਦੇ ਨਹੀਂ ਭਾਜੀ ਤੁਸੀਂ ਆਓ, ਚਲੋ ਪਿਆਰ ਕਰਦੇ ਮੁੰਡੇ ਬੜੇ ਪਿਆਰੇ ਆ। ਤੇ ਉਹ ਮਤਲਬ ਇਹ ਡਿਫਰੈਂਟ ਹੈ ਜੀ ਕੰਮ, Acting ਬਹੁਤ ਅਲੱਗ ਹੈ, ਇਹ ਬਹੁਤ ਮੁਸ਼ਕਲ ਵੀ ਬਹੁਤ ਹੈ। ਉਹ ਜਦੋਂ ਮੈਂ ਸੀਨ ਕੀਤਾ ਪਤਾ ਲੱਗਾ ਵੀ ਯਾਰ ਇਹ ਧੰਦੇ ਆ ਬੰਦੇ ਯਾਰ, ਇਹ ਕਿੰਨਾ ਗਹਿਰਾਈ ਤੱਕ ਉਹਨੂੰ ਕਰੈਕਟਰ ਤੱਕ ਪਹੁੰਚਦੇ ਆ। ਮਿਹਨਤ ਹੈ, ਕਰਾਫਟ ਹੈ ਇਹਨਾਂ ਦਾ ਨਾ, ਸਾਲਾਂ ਦੀ ਮਿਹਨਤ ਆ। ਪਰ ਮੈਨੂੰ ਚਲੋ ਹੁਣ ਥੋੜ੍ਹੀ ਕੋਈ ਚੇਟਕ ਜਿਹੀ ਲੱਗ ਗਈ ਵੀ ਚੱਲ ਇਹ ਚੱਲ ਇਹਨਾਂ ਨੂੰ ਪਿਆਰ ਵੀ ਹੋ ਗਿਆ, ਬੜੇ ਪਿਆਰੇ ਮੁੰਡੇ ਆ ਹਨਾ, ਵੀ ਕੁਛ ਨਾ ਕੁਛ ਸ਼ਾਇਦ ਆਪਾਂ ਜੇ ਗਾਂਹ ਵੀ ਕੋਈ ਹੋਇਆ ਤਾਂ ਬਣਾ।
ਅਸੀਂ ਹਾਂ ਫਿਊਚਰ 'ਚ ਦੇਖਾਂਗੇ ਕਦੇ ਤੁਹਾਨੂੰ।
ਹਾਂਜੀ ਬਿਲਕੁਲ, ਮੈਨੂੰ ਲੱਗਦਾ ਜੇ ਇਹਨਾਂ ਇਹ ਕਹਿੰਦਾ ਸੀ, ਕਹਿੰਦਾ ਭਾਜੀ ਗਾਂਹ ਹੋਰ ਵੀ ਮੇਰੇ ਮਨ 'ਚ ਇੱਕ ਦੋ ਹੈਗੇ ਆ। ਮੈਂ ਚਲੋ ਜਦੋਂ ਸਾਡਾ ਇੱਕ ਬੌਂਡਿੰਗ ਹੋ ਜਾਂਦੀ ਨਾ, ਤੁਹਾਡਾ ਪਿਆਰ ਦਾ ਇੱਕ ਰਿਸ਼ਤਾ ਬਣ ਜਾਂਦਾ, ਤੁਸੀਂ ਕੰਫਰਟ ਜ਼ੋਨ 'ਚ ਹੋ ਜਾਂਦੇ ਆ, ਤੁਸੀਂ ਖੁੱਲ੍ਹ ਕੇ ਇੱਕ ਦੂਜੇ ਨੂੰ ਗੱਲ ਕਰ ਲੈ, ਭਾਜੀ ਇੱਦਾਂ ਨਹੀਂ ਆਪਾਂ ਐਂ ਕਰਨਾ, ਉਹ ਕਹਿੰਦਾ ਠੀਕ ਹੈ ਚਲੋ ਐਂ ਕਰ ਲੈਂਦੇ ਹਾਂ। ਅਤੇ ਉਹ ਮੇਰਾ ਖਿਆਲ ਹੈ ਵੀ ਜੇ ਮਾਲਕ ਨੇ ਚਾਹਿਆ ਤਾਂ ਸ਼ਾਇਦ ਇੱਧਰੋਂ ਜੇ ਕੁਛ ਨਾ ਕੁਛ ਹੋ ਜਾਵੇ ਫਿਰ।
ਸੋ ਸਰ, ਜਿਸ ਤਰ੍ਹਾਂ ਆਪਾਂ ਹੈ ਨਾ ਕਹਿੰਦੇ ਹਾਂ ਕਿ ਆਪਾਂ ਆਪਣੇ ਆਪ ਨੂੰ ਬਹੁਤ ਪਿਆਰ ਕਰਦੇ ਹਾਂ ਹੈ ਨਾ, ਆਪਣੇ ਆਪ ਤੋਂ ਵੱਧ ਸਾਨੂੰ ਕੋਈ ਜ਼ਿਆਦਾ ਇੰਪੋਰਟੈਂਟ ਨਹੀਂ ਹੁੰਦਾ ਪੇਰੈਂਟਸ ਤੋਂ ਇਲਾਵਾ, ਲੇਕਿਨ ਇੱਕ ਸ਼ਾਇਰ ਸੈਲਫਲੈਸ ਹੋ ਕੇ ਹੈ ਨਾ ਸ਼ਾਇਰੀ ਕਰਦਾ ਹੈ। ਸੋ ਇਹ ਚੀਜ਼ਾਂ ਕਿਸ ਤਰ੍ਹਾਂ ਪੋਸੀਬਲ ਹੁੰਦੀਆਂ ਨੇ ਕਿ ਸੈਲਫਲੈਸਲੀ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨਾ, ਕ੍ਰੀਏਟਿਵ ਹੋ ਕੇ ਉਹ ਵੀ?
ਜੀ, ਇਹ ਇੱਕ ਵੱਖਰਾ ਹੀ ਮਜ਼ਾ ਹੈ, ਵੱਖਰਾ ਨਸ਼ਾ ਹੈ। ਇਹ ਚੀਜ਼ ਇੱਕ ਅਲੱਗ ਸਕੂਨ ਹੈ ਇਹਦਾ, ਇਹਦੀ ਅਲੱਗ ਤਕਲੀਫ ਹੈ, ਅਲੱਗ ਸਕੂਨ ਹੈ। ਇਸ ਤਰ੍ਹਾਂ ਨਾ ਉਹ ਕਹਿੰਦੇ ਜਿਹੜੀ ਕ੍ਰੀਏਟ ਕਰਨਾ ਚੀਜ਼, ਉਹ ਜਿਹੜੀਆਂ ਔਰਤ ਦੀਆਂ ਜੰਮਣ ਪੀੜਾਂ ਹੁੰਦੀਆਂ, ਜਨਮ ਪ੍ਰਕਿਰਿਆ, ਇਹ ਉਹਨਾਂ ਕਈ ਵਾਰ ਇਹਨਾਂ ਸਿੰਬਲ ਕੀਤਾ ਜਾਂਦਾ ਹੈ ਨਾ, ਇਹ ਤਸ਼ਵੀਰ ਦਿੱਤੀ ਜਾਂਦੀ ਹੈ, ਉਹ 'ਚ ਇੱਕ ਉਹਨੂੰ ਤਕਲੀਫ ਬੜੀ ਹੁੰਦੀ ਆ, ਪਰ ਇੱਕ ਜੋਸ਼, ਇੱਕ ਨਵੀਂ ਜ਼ਿੰਦਗੀ ਆ ਰਹੀ ਹੈ ਨਾ, ਉਤਸ਼ਾਹ ਇੱਕ ਉਹਦਾ ਇੱਕ ਵੱਖਰਾ ਹੁੰਦਾ ਨਾ। ਤੋ ਇਹ ਕ੍ਰੀਏਟਿਵ ਪ੍ਰੋਸੈਸ ਇੱਦਾਂ ਹੀ ਆ ਜੀ। ਇਹ 'ਚ ਤੁਸੀਂ ਇੱਕ ਪੀੜਾ 'ਚੋਂ ਵੀ ਗੁਜ਼ਰਦੇ ਆ, ਇੱਕ ਤੁਹਾਨੂੰ ਆਨੰਦ ਵੀ ਆ ਰਿਹਾ, ਤੁਹਾਨੂੰ ਇੱਕ ਵਿਸਮਾਦ ਦੀ ਅਵਸਥਾ ਵੀ ਆਉਂਦੀ ਆ, ਇੱਕ ਮੈਡੀਟੇਸ਼ਨ ਵਾਂਗੂ, ਅੱਛਾ ਯਾਰ ਇਹ ਕੁਛ ਅਲੱਗ ਹੋ ਗਿਆ ਨਾ। ਇਹ ਜਿਹੜੇ ਇਹ ਸਤਰਾਂ ਆਈਆਂ ਪਹਿਲਾਂ ਹੈ ਨਹੀਂ ਸੀਗੀਆਂ, ਇਹ ਰਚਨਾ ਪਹਿਲਾਂ ਹੈ ਨਹੀਂ ਸੀ, ਇਹਦਾ ਹੁਣ ਜਨਮ ਹੋਇਆ, ਇਹ ਹੁਣੇ ਆਈ ਆ।
ਸੋ ਸਰ, ਤੁਹਾਡੇ ਤੋਂ ਇੱਕ ਸ਼ਾਇਰੀ ਜ਼ਰੂਰ ਅਸੀਂ ਸੁਣਨਾ ਚਾਹਾਂਗੇ, ਕਿਉਂਕਿ ਤੁਸੀਂ ਸਾਡੇ ਨਾਲ ਬੈਠੇ ਹੋ, interview ਅਧੂਰੀ ਹੋਊਗੀ ਜੇਕਰ ਤੁਹਾਡੀ ਸ਼ਾਇਰੀ ਨਾ ਹੋਊਗੀ।
ਹਾਂਜੀ ਬਿਲਕੁਲ। ਇੱਕ ਹੁਣ ਦੇਬੀ ਲਾਈਵ 8 ਰਿਲੀਜ਼ ਹੋਈ ਸੀ ਸਾਡੀ, ਉਹਦੇ ਵਿੱਚ ਹੈਗਾ ਕਿ ਦਿਲ ਦੀ ਦੁਨੀਆ ਤੱਕ ਕੋਈ ਨਾ ਕਾਨੂੰਨ ਜਾਂਦਾ ਏ, ਦਿਲ ਦੀ ਦੁਨੀਆ ਤੱਕ ਕੋਈ ਨਾ ਕਾਨੂੰਨ ਜਾਂਦਾ ਏ, ਇਸ਼ਕ ਦੇ ਰਾਹ ਤੇ ਸਿਦਕ ਜਾਂਦਾ ਏ, ਜਨੂੰਨ ਜਾਂਦਾ ਏ। ਦੇਬੀ ਤੇਰੇ ਸ਼ੇਰਾਂ ਨੂੰ ਐਵੇਂ ਦਾਦ ਨਹੀਂ ਮਿਲਦੀ, ਤੇਰੇ ਸ਼ੇਰਾਂ 'ਚ ਤੇਰਾ ਕਤਰਾ ਕਤਰਾ ਖੂਨ ਜਾਂਦਾ ਏ।
Very nice, very nice, very nice, ਕੀ ਬਾਤ ਹੈ। ਸੋ ਸਰ, ਸ਼ਾਇਰ ਬਾਰੇ ਜਾਂਦੇ ਜਾਂਦੇ ਤੁਸੀਂ ਕੁਝ ਖਾਸ ਕਹਿਣਾ ਚਾਹੁੰਦੇ ਹੋ? ਕਿਉਂਕਿ ਵੈਸੇ ਤਾਂ ਪੂਰਾ ਪ੍ਰੋਜੈਕਟ ਹੀ ਖਾਸ ਹੈ, ਸੋ ਵਿਊਅਰਸ ਲਈ ਜਿਹੜੇ ਫੈਨਸ ਇੰਤਜ਼ਾਰ ਕਰ ਰਹੇ ਸੀ ਤੁਹਾਡੇ।
ਬਿਲਕੁਲ ਜੀ, ਪਹਿਲਾਂ ਗੁੱਡ ਵਿਸ਼ਿਜ਼ ਹੈ ਸਾਰੀ ਟੀਮ ਨੂੰ, ਮੇਕਰਸ ਨੂੰ, ਸਾਰੇ ਟੀਮ ਨੂੰ ਕਿ ਇਹਨੇ ਬਹੁਤ ਮਿਹਨਤ ਕੀਤੀ ਹੈ। ਬਾਕੀ ਆਡੀਅੰਸ ਵਾਸਤੇ ਤੁਹਾਨੂੰ ਰਿਕੁਐਸਟ ਹੈ ਕਿ ਤੁਸੀਂ ਫਿਲਮ ਜ਼ਰੂਰ ਦੇਖਿਓ, ਬਹੁਤ ਪਿਆਰੀ। ਜਿਹੜੇ ਵੀ ਅਦਬ ਨੂੰ ਪਿਆਰ ਕਰਦੇ ਆ, ਮਾਂ ਪੰਜਾਬੀ ਨੂੰ ਪਿਆਰ ਕਰਦੇ ਆ, ਗੀਤ ਸੰਗੀਤ ਨੂੰ ਪਿਆਰ ਕਰਦੇ ਆ, ਸ਼ਾਇਰੀ ਕਵਿਤਾ ਸਮਝਦੇ ਆ, ਉਹਨਾਂ ਨਾਲ ਪੜ੍ਹਦੇ ਆ, ਕਿਤਾਬਾਂ ਨਾਲ ਜੁੜੇ ਹੋਏ ਆ, ਅਦਬ ਨਾਲ ਜੁੜੇ ਹੋਏ, ਉਹ ਤੁਹਾਨੂੰ ਫਿਲਮ ਅੱਛੀ ਲੱਗੇਗੀ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਪਰਿਵਾਰਾਂ ਸਮੇਤ ਦੇਖੋ 19 ਅਪ੍ਰੈਲ ਨੂੰ ਤੇ ਫਿਰ ਫੀਡਬੈਕ ਦਿਓ ਟੀਮ ਨੂੰ, ਤਾਂ ਕਿ ਇਹਨਾਂ ਦਾ ਹੌਸਲਾ ਵਧੇ ਹੋਰ ਅੱਗੇ project ਨੂੰ।
Thank you so much sir. So ਅਸੀਂ ਜੀ ਮੇਰੇ ਨਾਲ ਦੇਬੀ ਸਰ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਫਿਲਮ ਵੀ ਖਾਸ ਹੈ, ਗੱਲਬਾਤ ਵੀ ਖਾਸ ਹੈ ਤੇ ਤੁਸੀਂ ਉਹਨੇ ਫਿਲਮ ਜ਼ਰੂਰ ਦੇਖਣ ਦੇ ਲਈ ਜਾਣਾ। ਤੇ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਸੁਮਿਤ ਦੇ ਨਾਲ ਮਨਪ੍ਰੀਤ ਖੁੱਲਰ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।